ਇਸ ਵੇਲੇ ਤੁਹਾਡੇ ਪਾਰਟੀ ਦੇ ਕੌਮੀ ਕਨਵੀਨਰ ਜਿਹੜੇ ਨੇ ਉਹ ਇੱਕ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ 'ਚ ਬੰਦ ਨੇ। ਉਹਨੂੰ ਲੈ ਕੇ ਲਗਾਤਾਰ ਤੁਹਾਡੇ ਵਿਰੋਧੀ ਘੇਰ ਰਹੇ ਨੇ ਕਿ ਦੇਖੋ ਦਿੱਲੀ ਦੀ ਸ਼ਰਾਬ ਨੀਤੀ 'ਚ ਘੁਟਾਲਾ ਹੋਇਆ, ਇਸੇ ਕਰਕੇ ਕੇਜਰੀਵਾਲ ਖਿਲਾਫ ਕਾਰਵਾਈ ਹੋਈ ਹੈ। ਉਸ ਚੀਜ਼ ਦਾ ਕੋਈ ਅਸਰ ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਦੀਆਂ ਚੋਣਾਂ ਤੇ ਹੋਏਗਾ, ਕਿਉਂਕਿ ਪ੍ਰਚਾਰ ਕਰਨ ਲਈ ਤੁਹਾਡੇ ਕੌਮੀ ਕਨਵੀਨਰ ਜਿਹੜੇ ਨੇ ਉਹ ਮੌਜੂਦ ਨਹੀਂ ਨੇ?
ਇੱਕ ਮੈਂ ਦੱਸਣਾ ਚਾਹੁੰਦਾ, ਇਸ ਤੁਹਾਡੇ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਵਾਂ, ਇੱਕੋ ਇੱਕ ਸ਼ਖਸੀਅਤ ਆ ਜਿਹੜੀ ਅਰਵਿੰਦ ਕੇਜਰੀਵਾਲ ਨੂੰ ਅੰਦਰ ਕੀਤਾ ਇਹਨਾਂ ਨੇ ਏਜੰਸੀਆਂ ਨੂੰ ਮਿਸਯੂਜ਼ ਕਰਕੇ। ਜਿਹੜੇ ਨੇਤਾ ਨੂੰ ਚਾਹੁੰਦੇ ਆ, ਇਹਨਾਂ ਨੇ ਤਾਂ ਉਹ ਵਾਸ਼ਿੰਗ ਮਸ਼ੀਨ ਰੱਖੀ ਆ ਮੋਦੀ ਸਾਹਿਬ ਨੇ ਆਪਣੇ ਕੋਲ, ਜਿਹੜਾ ਇਹਨਾਂ ਦੀ ਪਾਰਟੀ 'ਚ ਚੱਲ ਜਾਂਦਾ ਉਹ ਬਿਲਕੁਲ ਵਾਈਟ ਹੋ ਜਾਂਦਾ ਵਾ, ਜਿਹੜਾ ਇਹਨਾਂ ਦੀ ਪਾਰਟੀ 'ਚ ਨਾ ਜਾਵੇ ਉਹ ਕਰਪਸ਼ਨ ਵਾਲਾ ਵਾ, ਉਹ ਘਪਲੇਬਾਜ਼ ਆ, ਜਿਹੜਾ ਇਹਨਾਂ 'ਚ ਉਹ ਵਾਈਟ ਕਾਲਰ ਆ। ਇਸ ਕਰਕੇ ਲੋਕ ਜਾਣਦੇ ਆ ਇਹਨਾਂ ਨੂੰ। ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਦੀ ਅਰਵਿੰਦ ਕੇਜਰੀਵਾਲ ਨੂੰ ਤਾਂ ਅੰਦਰ ਰੱਖ ਸਕਦੇ ਆ, ਪਰ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਨਹੀਂ ਰੱਖ ਸਕਦੇ ਆ। ਸਾਰੇ ਲੋਕ ਜਿਹੜੇ ਮੇਰੇ ਖੱਬੇ ਸੱਜੇ ਖੜੇ ਆ, ਇਹ ਅੱਜ ਆਪਣੇ ਆਪ ਨੂੰ ਸਾਰੇ ਅਰਵਿੰਦ ਕੇਜਰੀਵਾਲ ਸਮਝਦੇ ਆ ਔਰ ਉਸੇ ਸਮਝ ਨਾਲ ਕੰਮ ਕਰ ਰਹੇ ਆ ਪੰਜਾਬ ਰਾਜ।
ਫਿਰ ਤੁਹਾਨੂੰ ਲੱਗਦਾ ਕਿ ਜੇ ਉਹ ਬਾਹਰ ਹੁੰਦੇ ਤਾਂ ਪਾਰਟੀ ਲਈ ਪ੍ਰਚਾਰ ਵੀ ਕਰਦੇ, ਉਸ ਦੇ ਨਾਲ ਕੋਈ ਪਾਰਟੀ ਦੇ ਮਨੋਬਲ ਤੇ ਕਿਸ ਤਰ੍ਹਾਂ ਦਾ ਕੋਈ ਅਸਰ?
ਨਹੀਂ ਨਹੀਂ, ਬਿਲਕੁਲ ਨਹੀਂ। ਉਹ ਇੱਕ ਅੰਦੋਲਨ ਦੇ ਵਿੱਚੋਂ ਨਿਕਲਿਆ ਹੋਇਆ ਸ਼ਖਸੀਅਤ ਆ, ਉਹ ਉਹ ਅੰਦੋਲਨ ਦੇ ਵਿੱਚੋਂ ਸੋਚ ਨਿਕਲੀ ਹੋਈ ਆ ਅਰਵਿੰਦ ਕੇਜਰੀਵਾਲ। ਉਹਦੇ ਲਈ ਜੇਲ੍ਹ ਦੇ ਅੰਦਰ ਵੀ ਰੱਖਿਆ ਹੋਇਆ ਇਹਨਾਂ ਨੇ ਤਾਨਾਸ਼ਾਹੀ ਕਰਕੇ ਮੋਦੀ ਨੇ ਆਪਣੀ, ਪਰ ਜੇਲ੍ਹ ਦੇ ਵਿੱਚੋਂ ਹੀ ਉਹਦਾ ਮੈਸੇਜ ਜਿਹੜਾ ਵਾ ਉਹ ਲੋਕਾਂ ਦੇ ਘਰ ਕਰ ਰਿਹਾ, ਉਹ ਲੋਕਾਂ ਨੂੰ ਦੱਸ ਰਿਹਾ, ਜਾਗਰਤ ਕਰ ਰਿਹਾ ਵਾ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਵੀ ਇਹਨੇ ਜਿਹੜਾ ਸੰਵਿਧਾਨ ਨੂੰ ਹੁਣ ਆਪਣੇ ਨੂੰ ਖਤਮ ਕਰਨਾ ਚਾਹੁੰਦਾ ਮੋਦੀ ਆਪਣੀ ਤਾਨਾਸ਼ਾਹੀ ਨਾਲ। ਉਹ ਅਰਵਿੰਦ ਕੇਜਰੀਵਾਲ ਦੀ ਸੋਚ ਜਿਹੜੀ ਆ ਉਹ ਘਰ ਘਰ ਜਾ ਚੁੱਕੀ ਆ। ਔਰ ਦੇਖਿਓ ਤੁਸੀਂ ਇਹਨਾਂ ਨੂੰ ਆ ਲੋਕ ਸਭਾ ਦੇ ਵਿੱਚ ਐਡੀ ਭਾਰੀ ਬਹੁਮਤ ਦੇ ਨਾਲ ਜਿੱਤਾਂਗੇ, ਇਹ ਯਾਦ ਕਰੂਗੇ, ਅੱਗੇ ਤੋਂ ਕਿਸੇ ਲੀਡਰ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕਰੂਗੇ।
ਅਸ਼ੋਕ ਜੀ, ਇੱਕ ਪੰਜਾਬ ਦੇ ਵਿੱਚ ਜਦੋਂ ਤੁਸੀਂ ਜਾਓਗੇ, ਕਿਉਂਕਿ ਬਾਹਰ ਕਈ ਸੂਬਿਆਂ 'ਚ ਕਾਂਗਰਸ ਨਾਲ ਗੱਠਜੋੜ ਹੋਇਆ ਹੈ, ਇੰਡੀਆ ਗੱਠਜੋੜ ਦਾ ਆਮ ਆਦਮੀ ਪਾਰਟੀ ਹਿੱਸਾ ਹੈ, ਤਾਂ ਪੰਜਾਬ ਦੇ ਵਿੱਚ ਲੋਕ ਜੇ ਤੁਹਾਨੂੰ ਇਹ ਸਵਾਲ ਕਰਨਗੇ ਕਿ ਦੇਖੋ ਬਾਹਰਲੇ ਸੂਬਿਆਂ ਵਿੱਚ ਤੁਸੀਂ ਕਾਂਗਰਸ ਨਾਲ ਜਿਹੜਾ ਇਹ ਮਿਲ ਕੇ ਚੋਣਾਂ ਲੜ ਰਹੇ ਹੋ, ਪੰਜਾਬ ਦੇ ਵਿੱਚ ਵੱਖੋ ਵੱਖ ਲੜ ਰਹੇ ਹੋ, ਤਾਂ ਫਿਰ ਉਹਦਾ ਤੁਸੀਂ ਕੀ ਜਵਾਬ ਦਿਓਗੇ ਲੋਕਾਂ ਨੂੰ?
ਦੇਖੋ, ਜਵਾਬ ਇੱਕੋ ਹੀ ਆ ਵੀ ਜਿਹੜਾ ਮੋਦੀ ਦੀ ਤਾਨਾਸ਼ਾਹੀ ਆ, ਇਹਦੇ ਲਈ ਸਾਨੂੰ ਜਿੱਥੇ ਤੱਕ ਵੀ ਮਰਜ਼ੀ ਰਣਨੀਤੀ ਅਪਣਾਉਣੀ ਪਵੇ, ਤਾਨਾਸ਼ਾਹੀ ਨੂੰ ਰੋਕਣ ਲਈ ਚਾਹੇ ਸਾਨੂੰ ਜਿਹੜੀ ਮਰਜ਼ੀ ਰਣਨੀਤੀ ਅਪਣਾ ਕੇ ਇਹਦੇ ਅੱਗੇ ਰੋਕ ਲਾਉਣਾ ਜ਼ਰੂਰੀ ਆ, ਕਿਉਂਕਿ ਲੋਕਤੰਤਰ ਖਤਰੇ 'ਚ ਆ। ਇਹ ਅੱਜ ਕੋਈ ਐਮਪੀ ਦੀਆਂ ਚੋਣਾਂ ਨਹੀਂ, ਇਹ ਇਹ ਕੋਈ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਨੇ। ਇਹ ਪਾਰਟੀ ਦੇ ਸਵਾਲ ਦਾ ਨਹੀਂ ਸਵਾਲ ਹੈਗਾ, ਇਹ ਲੋਕਤੰਤਰ ਨੂੰ ਜਿਹੜੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਔਰ ਸਾਡੇ ਐਡੇ ਯੋਧਿਆਂ ਨੇ ਜਿਹੜਾ ਇਹ ਲੋਕਤੰਤਰ ਨੂੰ ਬਚਾਇਆ ਵਾ, ਇਹ ਅੱਜ ਉਹਨੂੰ ਖਤਮ ਕਰਨਾ ਚਾਹੁੰਦਾ ਮੋਦੀ ਆਪਣੀ ਤਾਨਾਸ਼ਾਹੀ ਨਾਲ। ਇਹਦੇ ਲਈ ਸਾਨੂੰ ਜਿਹੜਾ ਵੀ ਰਣਨੀਤੀ ਦਾ ਸਾਹਮਣਾ ਕਰਨਾ ਪਊਗਾ, ਉਹੀ ਰਣਨੀਤੀ ਅਪਣਾ ਕੇ ਮੋਦੀ ਦੀ ਤਾਨਾਸ਼ਾਹੀ ਨੂੰ ਖਤਮ ਕਰਨਾ।
ਪਰ ਅਸ਼ੋਕ ਜੀ, ਪਰ ਜਿਹੜੀ ਜਿਹੜੀ ਕਾਂਗਰਸ ਪਾਰਟੀ ਨਾਲ ਤੁਸੀਂ ਬਾਹਰੀ ਸੂਬਿਆਂ 'ਚ ਸਮਝੌਤਾ ਕੀਤਾ ਹੋਇਆ ਹੈ, ਉਸੇ ਕਾਂਗਰਸ ਪਾਰਟੀ ਦੇ ਜਿਹੜੇ ਪੰਜਾਬ ਪੰਜਾਬ ਦੇ ਲੀਡਰ ਨੇ, ਉਹ ਪੰਜਾਬ 'ਚ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਦੇਖੋ, ਆਮ ਆਦਮੀ ਪਾਰਟੀ ਲੋਕਤੰਤਰ ਦਾ ਘਾਣ ਕਰ ਰਹੀ ਹੈ।
ਹਾਂਜੀ,
ਸੱਤਾ 'ਚ ਆਉਣ ਤੋਂ ਬਾਅਦ ਵੀ ਸਾਡੇ ਬਹੁਤ ਸਾਰੇ ਲੀਡਰਾਂ ਨੂੰ ਉਹ ਕਹਿ ਰਹੇ ਨੇ ਕਿ ਜਾਣਬੁੱਝ ਕੇ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਹੈ। ਸਵਾਲ ਇਹ ਵੀ ਹੈ ਕਿ ਜੇ ਲੋਕਤੰਤਰ ਨੂੰ ਖਤਰਾ ਹੈ ਤਾਂ ਕੀ ਪੰਜਾਬ ਤੋਂ ਬਾਹਰ-ਬਾਹਰ ਖਤਰਾ ਹੈ? ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ? ਪੰਜਾਬ ਦੇ ਵਿੱਚ ਕਿਉਂ ਦੋਵੇਂ ਪਾਰਟੀਆਂ ਇਸ ਨੂੰ ਵੱਖਰੇ ਤੌਰ ਤੇ ਲੈ ਰਹੀਆਂ ਨੇ ਫਿਰ?
ਦੇਖੋ, ਇੱਕ ਗੱਲ ਤਾਂ ਸਪਸ਼ਟ ਹੈ ਜੀ, ਜੋ ਅਰਵਿੰਦ ਕੇਜਰੀਵਾਲ ਆਪ ਅੰਦੋਲਨ ਦੇ ਵਿੱਚੋਂ ਨਿਕਲ ਕੇ ਅੱਜ ਲੋਕਾਂ ਦੀ ਆਵਾਜ਼ ਬਣਿਆ ਹੋਇਆ ਵਾ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕ ਇਸ ਗੱਲ ਨੂੰ ਜਾਣਦੇ ਆ ਕਿ ਅਰਵਿੰਦ ਕੇਜਰੀਵਾਲ ਔਰ ਉਹਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਕਦੇ ਕਿਸੇ ਨਾਲ ਕੋਈ ਧੱਕਾ ਕਰਨ ਦਾ ਸੋਚਦਾ ਨਹੀਂਗਾ। ਔਰ ਜੇ ਬੰਦੇ ਕਿਸੇ ਕੇਸ ਦੇ ਵਿੱਚ ਗਏ ਆ, ਉਹਨਾਂ ਦੇ ਕੋਲ ਕੋਈ ਐਸਾ ਪ੍ਰੂਫ ਹੋਵੇ, ਕਿਸੇ ਨੂੰ ਇਜਾਜ਼ਤ ਨਹੀਂ ਹੁੰਦੀ ਵੀ ਕੋਈ ਕਿਸੇ ਦਾ ਦੇ ਉੱਤੇ ਆਪਣੇ ਪਦ ਦਾ ਮਿਸਯੂਜ਼ ਕਰਕੇ ਕਿਸੇ ਚੀਜ਼ ਨੂੰ ਲੁੱਟੇ ਤੇ ਉਹਦੇ ਕਾਰਵਾਈ ਨਾ ਹੋਵੇ। ਇਹ ਜਿਹੜੀ ਜਿਹੜੀ ਕਾਰਵਾਈ ਪੰਜਾਬ 'ਚ ਬਣੀ ਆ, ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਸਰਕਾਰ ਜਾਂ ਏਜੰਸੀਆਂ ਨੇ ਦੇਖਿਆ ਵਾ, ਉਹਦੇ ਖਿਲਾਫ ਹੀ ਹੋਇਆ ਵਾ, ਕੋਈ ਗੈਰ ਕਾਨੂੰਨੀ ਕਿਸੇ ਦੇ ਖਿਲਾਫ ਨਹੀਂ ਕੋਈ ਕਾਰਵਾਈ ਕੀਤੀ।